ਇਹ ਕਹਾਣੀ ਹੈ ਮਹਾਨ ਗੁਰੂ ਤੇ ਉਹਨਾਂ ਦੇ ਦੋ ਚੇਲਿਆਂ ਦੀ। ਪੰਜਾਬ ਦੇ ਇਲਾਕੇ ਵਿੱਚ ਇੱਕ ਮਹਾਨ ਗੁਰੂ ਰਹਿੰਦੇ ਸਨ। ਉਹਨਾਂ ਦੇ ਦੋ ਚੇਲੇ ਸਨ, ਰਾਜ ਸਿੰਘ ਤੇ ਵੀਰ ਸਿੰਘ। ਉਹ ਦੋਨੇ ਹੀ ਹੁਸ਼ਿਆਰ ਸਨ। ਗੁਰੂ ਜੀ ਨੇ ਸੋਚਿਆ, ਕਿਉਂ ਨਾ ਇਹਨਾਂ ਦੀ ਬੁੱਧੀ ਨੂੰ ਪਰਖਿਆ ਜਾਵੇ। ਰਾਜ ਸਿੰਘ ਤੇ ਵੀਰ ਸਿੰਘ ਨੂੰ ਦੋਨਾਂ ਨੂੰ ਆਪਣੇ ਕੋਲ ਬੁਲਾਇਆ। ਦੋਨਾਂ ਦੇ ਹੱਥ ਵਿੱਚ ਇੱਕ ਇੱਕ ਖਾਲੀ ਘੜਾ ਫੜਾ ਦਿੱਤਾ ਤੇ ਕਿਹਾ, ਜਾਓ, ਇਸ ਘੜੇ ਨੂੰ ਭਰ ਕੇ ਵਾਪਸ ਲਿਆਓ, ਪਰ ਯਾਦ ਰੱਖਿਓ, ਇਸ ਵਿੱਚ ਪਾਣੀ ਨਹੀਂ ਪਾਉਣਾ। ਗੁਰੂ ਜੀ ਦੀ ਇਹ ਗੱਲ ਸੁਣ ਕੇ ਰਾਜ ਸਿੰਘ ਤੇ ਵੀਰ ਸਿੰਘ ਦੋਨੇ ਹੀ ਹੈਰਾਨ ਸਨ ਤੇ ਦੋਨੇ ਹੀ ਸੋਚਣ ਲੱਗੇ, ਗੁਰੂ ਜੀ ਨੇ ਕੋਈ ਨਾ ਕੋਈ ਪਰਖ ਲੈਣੀ ਹੈ। ਗੁਰੂ ਜੀ ਦੀ ਹਰ ਗੱਲ 'ਚ ਕੋਈ ਨਾ ਕੋਈ ਸਿੱਖਿਆ ਲੁਕੀ ਹੁੰਦੀ ਹੈ। ਦੋਨੇ ਜਦੋਂ ਘਰ ਵਾਪਸ ਆਏ, ਰਾਜ ਸਿੰਘ ਸੋਚਣ ਲੱਗਾ, ਗੁਰੂ ਜੀ ਮੇਰੀ ਸਿਆਣਪ ਦੀ ਪਰਖ ਲੈਣਾ ਚਾਹੁੰਦੇ ਨੇ, ਮੈਂ ਇਸ ਘੜੇ ਵਿੱਚ ਪੱਥਰ ਭਰ ਦਿੰਨਾ ਹਾਂ। ਗੁਰੂ ਜੀ ਨੇ ਕਿਹਾ, ਪਾਣੀ ਤਾਂ ਪਾਉਣਾ ਨਹੀਂ ਤੇ ਪੱਥਰ ਨਾਲ ਘੜਾ ਤਾਂ ਭਰ ਜਾਊ। ਛੋਟੇ-ਛੋਟੇ ਪੱਥਰ ਚੁੱਕੇ, ਘੜੇ ਵਿੱਚ ਭਰ ਦਿੱਤੇ। ਮਨ ਵਿੱਚ ਸੋਚਣ ਲੱਗਾ, ਹੁਣ ਤਾਂ ਮੈਂ ਜਿੱਤ ਜਾਊਂ। ਦੂਜਾ ਚੇਲਾ ਵੀਰ ਸਿੰਘ, ਉਸਨੇ ਪਹਿਲਾਂ ਘੜੇ ਨੂੰ ਚੰਗੀ ਤਰ੍ਹਾਂ ਦੇਖਿਆ। ਉਹ ਸੋਚਣ ਲੱਗਾ, ਗੁਰੂ ਜੀ ਨੇ ਪਾਣੀ ਦੀ ਮਨਾਹੀ ਕੀਤੀ ਹੈ, ਪਰ ਘੜਾ ਭਰਨ ਬਾਰੇ ਕੁਝ ਖਾਸ ਨਹੀਂ ਦੱਸਿਆ। ਇਸ ਦਾ ਮਤਲਬ ਉਹ ਮੇਰੀ ਸੋਚ ਦੀ ਡੂੰਘਾਈ ਵੇਖਣਾ ਚਾਹੁੰਦੇ ਨੇ। ਵੀਰ ਸਿੰਘ ਦੀ ਨਜ਼ਰ ਆਪਣੇ ਬਾਗ ਵਿੱਚ ਪਈ। ਉਸ ਨੇ ਫੁੱਲ ਦੇ ਕੁਝ ਬੀਜ ਚੱਕੇ, ਘੜੇ ਵਿੱਚ ਮਿੱਟੀ ਪਾਈ, ਬੀਜ ਬੀਜ ਦਿੱਤੇ ਤੇ ਰੋਜ਼ ਉਸ ਦੀ ਦੇਖਭਾਲ ਕਰਨ ਲੱਗੇ। ਕੁਝ ਦਿਨ ਬਾਅਦ ਘੜੇ ਵਿੱਚ ਫੁੱਲ ਉੱਗਣ ਲੱਗੇ ਤੇ ਘੜਾ ਫੁੱਲਾਂ ਨਾਲ ਭਰ ਗਿਆ। ਜਦੋਂ ਸਮਾਂ ਆਇਆ, ਦੋਵੇਂ ਚੇਲੇ ਗੁਰੂ ਜੀ ਕੋਲ ਪਹੁੰਚੇ। ਰਾਜ ਸਿੰਘ ਨੇ ਗਰਵ ਨਾਲ ਆਪਣਾ ਪੱਥਰਾਂ ਵਾਲਾ ਘੜਾ ਅੱਗੇ ਕੀਤਾ। ਗੁਰੂ ਜੀ ਨੇ ਇੱਕ ਨਜ਼ਰ ਮਾਰੀ ਤੇ ਮੁਸਕਰਾ ਕੇ ਕਿਹਾ, ਰਾਜ ਸਿੰਘ, ਤੂੰ ਤਾਂ ਘੜਾ ਪੱਥਰਾਂ ਨਾਲ ਭਰ ਦਿੱਤਾ, ਪਰ ਇਹ ਹਜੇ ਵੀ ਖਾਲੀ ਹੈ। ਤੇਰੀ ਸੋਚ ਨੇ ਤਾਂ ਸਿਰਫ ਨਿਯਮ ਪਾਲਿਆ, ਤੇਰੀ ਬੁੱਧੀ ਸੀਮਤ ਹੈ। ਫਿਰ ਗੁਰੂ ਜੀ ਨੇ ਵੀਰ ਸਿੰਘ ਦਾ ਘੜਾ ਵੇਖਿਆ, ਜੋ ਰੰਗ ਬਰੰਗੇ ਫੁੱਲਾਂ ਨਾਲ ਭਰਿਆ ਹੋਇਆ ਸੀ। ਉਹਨਾਂ ਦੀਆਂ ਅੱਖਾਂ ਵਿੱਚ ਚਮਕ ਆਈ। ਗੁਰੂ ਜੀ ਮੁਸਕਰਾ ਕੇ ਬੋਲੇ, ਵਾਹ ਬੇਟਾ, ਤੂੰ ਸਿਰਫ ਹੁਕਮ ਨਹੀਂ ਮੰਨਿਆ, ਸਗੋਂ ਇਸ ਵਿੱਚ ਜੀਵਨ ਭਰ ਦਿੱਤਾ। ਤੈਨੂੰ ਸੱਚੇ ਗਿਆਨ ਦੀ ਸਮਝ ਹੈ। ਗੁਰੂ ਜੀ ਦੀ ਸਿੱਖਿਆ ਨੂੰ ਰਟਣਾ ਨਹੀਂ ਚਾਹੀਦਾ, ਸਮਝਣ ਦੀ ਲੋੜ ਹੈ। ਜਿੱਥੇ ਰਾਜ ਸਿੰਘ ਨੇ ਹੁਕਮ ਪਾਲਿਆ ਤੇ ਵੀਰ ਸਿੰਘ ਨੇ ਉਸ ਦੀ ਰਚਨਾ ਕਰ ਦਿੱਤੀ। ਸੱਚਾ ਚੇਲਾ ਉਹ ਹੁੰਦਾ ਹੈ ਜੋ ਗੁਰੂ ਦੀ ਸਿੱਖਿਆ ਨੂੰ ਸਿਰਫ ਸੁਣੇ ਨਾ, ਜੀਵਨ ਵਿੱਚ ਢਾਲ ਲਵੇ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣਨ ਨੂੰ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਮੇਰੇ ਨਾਲ ਜੁੜੇ ਰਹੋ।